ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਪਿੰਡਾਂ 'ਚ ਜਾ ਕੇ ਇੱਕ ਸਹੁੰ ਚੁਕਾਈ ਜਾ ਰਹੀ ਹੈ, ਜਿਹੜੀ ਅੱਜ ਆਪਾਂ ਆਪਣੇ ਪਿੰਡ ਭਾਮੀਆਂ ਵਿਖੇ ਵੀ ਸਹੁੰ ਚੱਕਾਂਗੇ, ਤਾਂ ਜੋ ਜਿਹੜਾ ਪੰਜਾਬ ਨਸ਼ਾ ਮੁਕਤ ਪੰਜਾਬ ਬਣਨ ਜਾ ਰਿਹਾ, ਜਿਸ ਦੀ ਯਾਤਰਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਨਸ਼ਾ ਮੁਕਤੀ ਦੀ ਯਾਤਰਾ ਸ਼ੁਰੂਆਤ ਕੀਤੀ ਹੋਈ ਹੈ, ਉਸੇ ਅੱਜ ਆਪਣੇ ਪਿੰਡ ਭਾਮੀਆਂ ਵਿਖੇ ਇਹ ਸਹੁੰ ਲਿਖਵਾਈ ਜਾ ਰਹੀ ਹੈ, ਤਾਂ ਜੋ ਆਪਣਾ ਪਿੰਡ ਵੀ ਨਸ਼ਾ ਮੁਕਤ ਪਿੰਡ ਹੋਵੇ।
ਸਹੁੰ ਚੱਕ ਲੈਣ ਤੋਂ ਪਹਿਲਾਂ ਇੱਕ ਮਿੰਟ।
ਸਾਰਿਆਂ ਦਾ ਸਹਿਯੋਗ ਚਾਹੀਦਾ, ਉਹ ਸਾਰੇ ਰਲ ਕੇ ਜਿਹੜੀ ਇਹ ਸਹੁੰ ਖਾਈਏ। ਅਸੀਂ ਪਿੰਡ ਭਾਮੀਆਂ ਦੇ ਨਿਵਾਸੀ ਸਾਰੇ
ਅਸੀਂ ਪਿੰਡ ਭਾਮੀਆਂ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਅਸੀਂ ਨਸ਼ਿਆਂ ਦੇ ਖਿਲਾਫ
ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਕੰਮ ਕਰਾਂਗੇ।
ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਹਨਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਹਨਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਸੌਰੀ, ਬਹੁਤ ਲੇਟ ਆਇਆ ਮੈਂ, ਪਰ ਮਜਬੂਰੀਆਂ, ਤੁਹਾਡਾ ਆਸ਼ੀਰਵਾਦ ਨਾਲ ਸੇਵਾ ਮਿਲੀ ਪੰਜਾਬ ਦੀ, ਲੱਗੇ ਹੋਏ ਕਰਨ ਤੇ ਮੈਂ ਹੁਣ ਮਾਫੀ ਚਾਹਾਂਗਾ ਵੀ ਅਗਲੇ ਪਿੰਡ ਵੀ ਜਾਣਾ। ਤੇ ਬਹੁਤ ਬਹੁਤ ਧੰਨਵਾਦ। ਜੋ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ ਨਸ਼ਾ ਮੁਕਤੀ ਯਾਤਰਾ ਜਿਹੜੀ ਪਿੰਡ ਪਿੰਡ ਜਾ ਕੇ ਇਹ ਸਹੁੰ ਚੁਕਾਈ ਜਾ ਰਹੀ ਹੈ ਕਿ ਆਪਣਾ ਪਿੰਡ ਜਿਹੜਾ ਨਸ਼ਾ ਮੁਕਤ ਪਿੰਡ ਬਣਾਈਏ। ਸੋ ਅੱਜ ਪਿੰਡ ਭਾਮੀਆਂ 'ਚ ਪਹੁੰਚੇ, ਸਾਰੇ ਪਿੰਡ ਵਾਸੀਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ, ਸਾਰਿਆਂ ਨੇ ਰਲ ਕੇ ਸਹੁੰ ਖਾਧੀ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਨਾ ਤੇ ਕਿਸੇ ਨਸ਼ਾ ਤਸਕਰ ਨੂੰ ਵੜਨ ਦੇਵਾਂਗੇ ਤੇ ਜੇ ਕੋਈ ਪਿੰਡ 'ਚ ਨਸ਼ਾ ਕਰਦਾ ਉਹਨੂੰ ਸਮਝਾਵਾਂਗੇ ਤੇ ਉਹਦਾ ਇਲਾਜ ਕਰਾਵਾਂਗੇ। ਸੋ ਇਹ ਜਿਹੜੀ ਮੁਹਿੰਮ ਹੈ ਇਸੇ ਤਰ੍ਹਾਂ ਚੱਲ ਰਹੀ ਹੈ। ਸੋ ਬਹੁਤ ਪਰਮਾਤਮਾ ਦਾ ਸ਼ੁਕਰ ਹੈ ਕਿ ਪੰਜਾਬ 'ਚੋਂ ਨਸ਼ਾ ਸਪਲਾਈ ਦੀ ਜਿਹੜੀ ਚੈਨ ਟੁੱਟ ਚੁੱਕੀ ਹੈ। ਆਉਣ ਵਾਲੇ ਦਿਨਾਂ 'ਚ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ।
ਨਸ਼ਾ ਜਿਹੜਾ ਵਾ ਇੱਕ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੀ ਜੜ ਆ ਜਿਹਨੂੰ ਖਤਮ ਕਰਨ ਲਈ ਬਹੁਤ ਹੀ ਜ਼ੋਰ ਲਾਉਣਾ ਪੈਣਾ ਵਾ। ਬਹੁਤ ਵਧੀਆ ਸਰਕਾਰ ਜ਼ੋਰ ਲਾ ਰਹੀ ਆ, ਠੀਕ ਜੀ। ਇਹਦਾ ਆਉਣ ਵਾਲਾ ਜਿਹੜਾ ਸਮਾਂ ਵਾ, ਮੇਰੇ ਹਿਸਾਬ ਨਾਲ ਠੱਲ ਪੈ ਸਕਦੀ ਨਸ਼ੇ ਨੂੰ।
ਤੇ ਭਾਮੀਆਂ ਕਲਾਂ ਦੀ ਜਿਹੜੀ ਪੰਚਾਇਤ ਆ, ਉਹ ਕਿਸ ਤਰ੍ਹਾਂ ਜਾਂ ਮਤੇ ਵੀ ਪਾਏ ਜਾ ਰਹੇ ਆ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਕੀ ਚੇਤਾਵਨੀ?
ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਜੀ, ਜਿੱਦਣ ਮੈਂ ਸਰਪੰਚ ਬਣਿਆ ਪਹਿਲੇ ਦਿਨ ਹੀ ਚੇਤਾਵਨੀ ਦਿੱਤੀ ਸੀਗੀ ਵੀ ਇਹ ਜਿਹੜਾ ਕੰਮ ਬੰਦ ਕਰ ਦਿਓ, ਤੁਹਾਡੇ ਪਿੱਛੇ ਕਿਸੇ ਨੇ ਨਹੀਂ ਜਾਣਾ ਹੈਗਾ। ਇਹ ਪਹਿਲੇ ਦਿਨ ਜਿਹੜਾ ਜਾਣੀ ਪਹਿਲਾ ਸਾਡਾ ਮਤਾ ਇਹੀ ਪਿਆ ਸੀ ਪਿੰਡ ਦੇ ਵਿੱਚ ਵੀ ਨਸ਼ੇ ਦੇ ਨਾ ਅਸੀਂ ਜ਼ਮਾਨਤ ਦੇਣੀ ਆ, ਨਾ ਕੋਈ ਪਿੰਡ ਦਾ ਨਾਲ ਤੁਰੂਗਾ। ਜੇ ਕੋਈ ਵੇਚਦਾ ਵਾ ਉਹਨੂੰ ਸਗੋਂ ਅਸੀਂ ਆਪ ਫੜਾਵਾਂਗੇ ਜੀ ਪਿੰਡ ਦੇ ਵਿੱਚ। ਇਹ ਸਾਡੇ ਪਿੰਡ ਦੀ ਮੈਂ ਪਹਿਲਾ ਜਿਹੜਾ ਮਤਾ ਜਿਹੜਾ ਸਰਪੰਚ ਬਣਨ ਤੋਂ ਪਹਿਲਾਂ ਪਹਿਲਾ ਮਤਾ ਇਹ ਪਾਇਆ ਸੀ।
ਤੇ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਇਹ ਭਾਮੀਆਂ ਕਲਾਂ ਪਿੰਡ ਹੈ ਜੀ। ਮੈਂ ਸਰਪੰਚ ਪਰਮਿੰਦਰ ਸਿੰਘ ਸੋਨੂ ਜੀ।
ਦੇਖੋ ਜੀ, ਪਿੰਡ ਦੇ ਵਿੱਚ ਸਾਡੀ ਇਹੀ ਪਹੁੰਚ ਹੁੰਦੀ ਵੀ ਕੋਈ ਬੱਚਾ ਵੀ ਨਸ਼ਾ ਕਰਦਾ, ਉਹਨੂੰ ਨਸ਼ਾ ਛੁਡਵਾਈਏ ਅਸੀਂ, ਉਹਦਾ ਸਿੱਧੇ ਰਾਹ ਪਾਈਏ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਥੋੜ੍ਹੀ ਸੇਧ ਮਿਲ ਸਕੇ।
ਪੰਚਾਇਤ ਵੱਲੋਂ ਕੋਈ ਇਹੋ ਜਿਹੇ ਜਿਹੜੇ ਬਿਮਾਰ ਨੌਜਵਾਨ ਨੇ, ਉਹਨਾਂ ਦਾ ਇਲਾਜ ਵੀ ਕਰਾਇਆ ਜਾ ਰਿਹਾ?
ਦੇਖੋ, ਸਾਡੀ ਪੰਚਾਇਤ ਪਿੰਡ ਦੀ ਬਹੁਤ ਵਧੀਆ, ਮੁੰਡਾ ਨੌਜਵਾਨ ਆ ਪਰਮਿੰਦਰ ਸਿੰਘ ਬਣਿਆ ਸਰਪੰਚ, ਉਹਦੀ ਬਹੁਤ ਸੋਚ ਆ, ਬਹੁਤ ਵਧੀਆ ਸੋਚ ਆ ਜੀ ਉਹਨਾਂ ਦੀ।